ਸਿਵਲ ਹਸਪੀਟਲ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ। ਅੱਜ ਅ, ਜਲੰਧਰ ਅ, ਜ਼ਿਲ੍ਹੇ ਦੇ ਜਿਹੜੇ ਅ, ਨਵੇਂ ਸਿਵਲ ਸਰਜਨ ਆ ਅ, ਸ਼੍ਰੀ ਰਜੇਸ਼ ਗਰਗ ਜੀ, ਉਹ ਇੱਥੇ ਪਹੁੰਚੇ ਸੀਗੇ। ਉਹਨਾਂ ਵੱਲੋਂ ਹਸਪੀਟਲ ਦਾ ਦੌਰਾ ਕੀਤਾ ਗਿਆ ਔਰ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਪ੍ਰੋਬਲਮਾਂ ਦੱਸੀਆਂ ਆ, ਅ, ਉਹਦੇ ਮੁਤਾਬਕ ਤਾਂ ਅ, ਜਿਹੜਾ ਅ, ਪੱਤਰਕਾਰਾਂ ਦੇ ਸਵਾਲਾਂ ਦੇ ਉਹਨਾਂ ਨੇ ਜਵਾਬ ਦਿੱਤੇ ਆ। ਉਹ ਕਹਿ ਰਹੇ ਆ ਕਿ ਇਹ ਇੱਥੇ ਸਭ ਤੋਂ ਪਹਿਲੀ ਗੱਲ ਇਹ ਆ ਕਿ ਸਟਾਫ ਦੀ ਕਮੀ ਆ ਔਰ ਅ, ਸਭ ਤੋਂ ਵੱਡੀ ਗੱਲ ਆ ਕਿ ਅਸੀਂ ਜਿਹੜੇ ਉਹਨਾਂ ਨੂੰ ਕੁਐਸਚਨ ਕੀਤੇ ਆ, ਉਹਨਾਂ ਦਾ ਜਵਾਬ ਗੋਲ-ਮੋਲ ਆ। ਲੇਕਿਨ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਿਵਲ ਹਸਪੀਟਲ ਦੀ ਹਾਲਤ ਬੜੀ ਖਰਾਬ ਆ ਔਰ ਕਹਿ ਸਕਦੇ ਆ ਕਿ ਇਹ ਹਸਪੀਟਲ ਬਿਮਾਰ ਆ। ਸਿਵਲ ਹਸਪੀਟਲ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਅ, ਗਾਇਨੀ ਡਾਕਟਰ ਦੀ। ਉਹਨਾਂ ਨੂੰ ਅੱਜ ਕੁਐਸਚਨ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਅੱਜ ਹੀ ਅਪੁਆਇੰਟ ਹੋਏ ਆ। ਚਲੋ, ਅਗਰ ਉਹ ਆ ਗਏ ਆ ਤੇ ਅਸੀਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਔਰ ਦੂਸਰੀ ਪ੍ਰੋਬਲਮ ਆ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਐਕਸ-ਰੇ ਆ। ਐਕਸ-ਰੇ ਨਹੀਂ ਤਾਂ ਕਿਸੇ ਵੀ ਪੇਸ਼ੈਂਟ ਦਾ ਕੋਈ ਇਲਾਜ ਨਹੀਂ। ਕਿਸੇ ਨੂੰ ਛਾਤੀ ਦੀ ਪ੍ਰੋਬਲਮ ਆ, ਕਿਸੇ ਦੀ ਅ, ਕੋਈ ਬੋਡੀ ਦੇ ਪਾਰਟ ਵਿੱਚ ਕੋਈ ਕਰੈਕ ਆ ਗਿਆ, ਅਗਰ ਐਕਸਰਾ ਨਹੀਂ ਹੋਏਗਾ ਤੇ ਫਿਰ ਅ, ਮਰੀਜ਼ ਦਾ ਇਲਾਜ ਕਿਸ ਤਰ੍ਹਾਂ ਹੋਏਗਾ? ਪਰ ਮੈਂ ਇਹ ਕਹਿਣਾ ਚਾਹਾਂਗਾ ਕਿ ਹਸਪੀਟਲ ਦੇ ਵਿੱਚ ਫੋਰਥ ਕਲਾਸ ਜਿਹੜੇ ਕਰਮਚਾਰੀ ਆ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਤਨਖਾਹ ਹੀ ਨਹੀਂ ਮਿਲਦੀ। ਬਾਕੀ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਅ, ਅੱਜ ਸਿਵਲ ਸਰਜਨ ਸਾਹਿਬ ਪਹੁੰਚੇ ਆ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਕਿ ਮੈਂ ਇੱਕ ਅ, ਸਰਸਰੀ ਤੌਰ ਤੇ ਇਹ ਅੱਜ ਦੌਰਾ ਕੀਤਾ, ਮੈਂ ਦੇਖਣਾ ਚਾਹੁੰਦਾ ਸੀ ਕਿ ਇਹ ਜਿਹੜੇ ਹਸਪੀਟਲ ਦੇ ਵਿੱਚ ਸਿਸਟਮ ਕਿਸ ਤਰ੍ਹਾਂ ਚੱਲ ਰਿਹਾ, ਕਿਹੜੀਆਂ-ਕਿਹੜੀਆਂ ਕਮੀਆਂ ਆ। ਅ, ਕਹਿ ਸਕਦੇ ਹਾਂ ਕਿ ਬੜੇ ਸਾਲਾਂ ਤੋਂ ਇਹ ਹਸਪੀਟਲ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਸੇ ਦੀਆਂ ਉਸੇ ਤਰ੍ਹਾਂ ਹੀ ਖੜੀਆਂ ਆ। ਅਗਰ ਇਹ ਹੱਲ ਹੋ ਜਾਣ ਤੇ ਫਿਰ ਨਕੋਦਰ ਇਲਾਕੇ ਦੇ ਜਿਹੜੇ ਪੇਸ਼ੈਂਟ ਆ, ਸ਼ਾਇਦ ਉਹਨਾਂ ਦਾ ਭਲਾ ਹੋ ਸਕੇ।
ਮੈਂ recently as a civil surgeon Jalandhar join ਕੀਤਾ ਹੈ। ਇਹ ਅੱਜ ਦੀ ਵਿਜ਼ਿਟ ਤਾਂ ਇੱਕ ਸਰਵੇ ਟਾਈਪ ਸਮਝ ਲਓ ਜਾਂ ਇਹ ਇਸ ਤਰ੍ਹਾਂ ਹੈ ਵੀ ਦੇਖਣ, ਓਵਰਆਲ ਵਿਊ ਲੈਣ ਲ- ਲਈ ਆਇਆ ਮੈਂ ਨਕੋਦਰ। ਅਸੀਂ ਪਹਿਲਾਂ ਸ਼ਾਹਕੋਟ ਜਾ ਕੇ ਆਏ, ਦੂਜਾ ਕਿਹੜਾ ਸੀ, ਮਹਿਤਪੁਰ ਜਾ ਕੇ ਆਏ, ਤੀਜੀ ਜਗ੍ਹਾ ਹੈ। ਇਹ ਓਵਰਵਿਊ ਲੈਣ ਲਈ ਹੈ ਕੀ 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 ਕਮੀਆਂ ਇੱਥੇ, ਕੀ ਸਟਾਫ ਦੀ ਸ਼ਾਰਟੇਜ ਹੈ, ਕੀ ਕੁਝ ਹੋਣ ਵਾਲਾ ਹੈ, ਉਹਦੇ ਰਿਗਾਰਡਿੰਗ ਮੈਂ ਅੱਜ ਆਇਆ।
ਸਰ, ਕੀ ਕਮੀਆਂ ਨਜ਼ਰ ਆਈਆਂ ਜੀ?
ਸਭ ਤੋਂ ਪਹਿਲਾਂ ਫੋਰਮੋਸਟ ਤਾਂ ਮੈਨੂੰ ਸਟਾਫ ਦੀ ਸ਼ਾਰਟੇਜ, ਜਿਵੇਂ ਐਸਐਮਓ ਸਾਹਿਬ ਨੇ ਦੱਸਿਆ, ਡਾਕਟਰ ਧਵਨ ਨੇ, ਵੀ ਸਟਾਫ ਦੀ ਕਾਫੀ ਸ਼ਾਰਟੇਜ ਹੈ। ਕੁਝ ਕੰਮ ਹੈ ਜਿਹੜੇ ਅ, ਆਪਣੇ ਦੇ ਪਬਲਿਕ ਹੈਲਥ ਜਾਂ ਆਪਣੇ ਇਹਦੇ ਨਾਲ ਰਿਲੇਟਡ ਕੰਸਟਰਕਸ਼ਨ ਵਰਕ ਨਾ ਉਹ ਹੋਣ ਵਾਲੇ, ਹੌਟਲਾਈਨ ਲੱਗਣ ਵਾਲੀ ਹੈ, ਉਹ ਚੱਲ ਰਿਹਾ ਪ੍ਰੋਸੈਸ ਸਾਰਾ। ਉਹਨਾਂ ਨੇ ਮੈਨੂੰ ਦੱਸਿਆ ਉਹ ਜਲਦੀ ਹੋ ਜਾਏਗਾ।
ਸਰ, ਸਭ ਤੋਂ ਵੱਡੀ ਇੱਥੇ ਪ੍ਰੋਬਲਮ ਜਿਹੜੀ ਹਸਪੀਟਲ ਦੇ ਵਿੱਚ ਹੈ, ਗਟਰ ਦੀ ਪ੍ਰੋਬਲਮ ਹੈ ਜੀ, ਜਿਹੜੀ ਉਹ ਸਹੀ ਨਹੀਂ ਹੋ ਰਹੀ ਔਰ ਜਿਹੜੇ ਸਫਾਈ ਕਰਮਚਾਰੀ ਆ, ਫੋਰਥ ਕਲਾਸ ਹੈ, ਉਹਨਾਂ ਦੀ ਬਹੁਤ ਵੱਡੀ ਕਮੀ ਹੈ।
ਹੂੰ
ਜਿਹੜਾ ਤੁਹਾਡਾ ਠੇਕੇਦਾਰ ਹੈ ਜੀ ਕਪੂਰਥਲੇ ਤੋਂ, ਉਹ ਉਹਨਾਂ ਨੂੰ ਤਨਖਾਹ ਤੱਕ ਨਹੀਂ ਦਿੰਦਾ ਜੀ।
ਹੂੰ ਚਲੋ, ਤੁਸੀਂ ਇਹ ਮੈਨੂੰ ਦੱਸਿਆ, ਮੇਰੀ ਵੀ ਉਸ 'ਚ ਨਹੀਂ ਆਇਆ ਸੀ ਨੌਲੇਜ 'ਚ। ਹੁਣ ਆਪਾਂ ਇਹਨੂੰ ਡਿਸਾਈਡ ਕਰਕੇ, ਜਲਦੀ ਵਰਕਆਊਟ ਕਰਕੇ ਇਹਨੂੰ ਡਿਸਾਈਡ ਕਰਾਂਗੇ, ਇਹਨੂੰ ਕਰਾਂ।
ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ, ਇੱਕ ਨਾ ਤਾਂ ਕੋਈ ਚੌਂਕੀਦਾਰ ਹੈਗਾ, ਇੱਥੇ ਕਈ ਵਾਰ ਜਿਹੜੀਆਂ ਘਟਨਾਵਾਂ ਘਟ ਚੁੱਕੀਆਂ ਹੈਗੀਆਂ ਨੇ।
ਦੇਖੋ, ਇਹ ਇਸ਼ੂ ਹਰ ਜਗ੍ਹਾ ਹੀ ਹੈ, ਸਾਰੇ ਪੰਜਾਬ 'ਚ ਹੀ ਹੈ, due to shortage of staff। ਉਹ ਹੌਲੀ ਹੌਲੀ ਗੌਰਮੈਂਟ ਇਸ ਵੱਲ ਜਾ ਰਹੀ ਹੈ। ਉਹਨਾਂ ਉਹ ਇਸ ਮੰਥ 'ਚ ਹੀ ਚਾਰ ਪੰਜ ਸੌ ਸਟਾਫ ਨਰਸਿਸ ਕਰ ਰਹੀ ਹੈ, ਨੈਕਸਟ ਮੰਥ ਫੇਰ ਹੋਣੀ ਹੈ, ਅੱਗੇ ਫਾਰਮਾਸਿਸਟ ਦੀ ਹੋ ਰਹੀ ਹੈ। ਇਸੇ ਤਰ੍ਹਾਂ ਆਪਣੇ ਸਿਕਿਉਰਿਟੀ ਵਾਲੇ ਬੰਦੇ ਪ੍ਰੋਵਾਈਡ ਕਰ ਰਹੇ ਹੈ, ਚਾਹੇ ਉਹ ਕਹਿ ਰਹੇ ਹੈ ਵੀ ਤੁਸੀਂ ਯੂਜ਼ਰ ਚਾਰਜਿਸ 'ਚ ਰੱਖੋ, ਹੋ ਜਾਣੇ ਔਰ ਇਹ ਜਲਦੀ ਹੋ ਜਾਣਾ। ਗੌਰਮੈਂਟ ਇਹਦੇ ਲਈ ਬਹੁਤ ਕੰਸਰਨ ਹੈ। ਬਿਲਕੁਲ ਠੀਕ ਹੈ ਜੀ, ਇਹ ਆਬਜ਼ਰਵੇਸ਼ਨ ਸਾਰੇ ਥਰੂ ਆਊਟ ਪੰਜਾਬ ਹੀ ਹੈ। ਉਹਦੇ ਲਈ ਗੌਰਮੈਂਟ ਕਰ ਰਹੀ ਹੈ ਇਸ ਮੈਟਰ ਨੂੰ ਟੇਕ ਅਪ। ਜਲਦੀ ਹੀ ਸਿਕਿਉਰਿਟੀ ਵਾਲੇ D H, S D H, C H C level ਤੱਕ ਪ੍ਰੋਵਾਈਡ ਕੀਤੇ ਜਾਣਗੇ।
ਜੀ, ਇੱਕ ਤਾਂ ਦੇਖੋ ਜੀ, ਅਹ ਜਿਹੜੀ ਅਹ ਤੁਹਾਡੀ ਐਕਸਰੇ ਮਸ਼ੀਨ ਆ, ਉਹ ਬੰਦ ਪਈ ਹੈ ਜੀ।
ਹਾਂ, ਉਹ ਮੈਨੂੰ ਡਾਕਟਰ ਹਾਂਜੀ।
ਨੰਬਰ ਦੋ ਨੰਬਰ ਦੋ ਸਰ, ਦੇਖੋ, ਅਹ ਜਿਹੜੇ ਪੇਸ਼ੈਂਟ ਆ, ਉੱਪਰ ਤੀਜੀ ਮੰਜ਼ਿਲ ਉੱਪਰ ਜਾਂਦੇ ਆ, ਕਿਸੇ ਨੂੰ ਸਾਹ ਦੀ ਪ੍ਰੋਬਲਮ ਆ, ਕਿਸੇ ਨੂੰ ਕੋਈ ਪ੍ਰੋਬਲਮ ਆ ਜੀ, ਤੇ ਜਿਹੜੀ ਲਿਫਟ ਆ ਕਰੀਬ ਛੇ ਮਹੀਨੇ ਤੋਂ ਬੰਦ ਆ ਜੀ।
ਹੂੰ ਉਹ ਉਹ ਹੋ ਚੁੱਕੀ ਹੈ, ਡਾਕਟਰ ਸਾਹਿਬ ਨੇ ਮੈਨੂੰ ਦੱਸਿਆ। ਉਹ ਜਿਹੜੀ ਐਕਸਰੇ ਮਸ਼ੀਨ ਆ, ਉਹਦੀ ਅਸੀਂ ਕੰਪਲੇਂਟ ਇਹ ਉਹ ਵੀ ਜਿਨ੍ਹਾਂ ਨਾਲ ਸਾਡੀ ਉਹ ਹੋਈ ਵੀ ਹੈ, ਗੌਰਮੈਂਟ ਆਫ ਪੰਜਾਬ the A M U ਹੋਇਆ ਵਿਆ, ਉਹਨਾਂ ਨੂੰ ਅਸੀਂ ਦੱਸਿਆ, ਪਰ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਦੱਸਿਆ ਵੀ ਇਹ ਰਿਪੇਅਰੇਬਲ ਨਹੀਂ ਹੈ। ਤਾਂ ਅਸੀਂ ਗੌਰਮੈਂਟ ਨੂੰ ਆਲਰੇਡੀ ਲਿਖ ਕੇ ਭੇਜ ਚੁੱਕੇ ਹਾਂ ਵੀ ਇਹਨੂੰ ਐਕਸਚੇਂਜ ਕੀਤਾ ਜਾਵੇ, ਨਵੀਂ ਦਿੱਤੀ ਜਾਵੇ। ਨਹੀਂ, ਆਪਣੇ ਪੰਜਾਬ 'ਚ ਤਾਂ ਦੋ ਸਾਲ ਤੋਂ ਘੱਟ ਹੀ ਰਿਹਾ ਟ੍ਰੈਂਡ। ਤੁਸੀਂ ਨੋਟਿਸ ਕੀਤਾ ਹੋਣਾ ਕਿਤੇ ਇੱਕ ਇੱਕ ਡਿਸਟ੍ਰਿਕਟ 'ਚ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਹੁੰਦੇ ਸੀ। ਇਸ ਵੇਲੇ ਜਲੰਧਰ 'ਚ ਜੇ ਕੱਲ੍ਹ ਦੀ ਰਿਪੋਰਟ ਤੱਕ ਕਰੀਏ ਗੱਲ ਤਾਂ ਪਚਾਸੀ ਪੇਸ਼ੈਂਟ ਹੈ। ਠੀਕ ਹੈ।
ਤਾਂ ਉਹਦੇ ਵਾਸਤੇ ਪ੍ਰਬੰਧ ਕੀ ਕੀਤੇ?
ਪ੍ਰਬੰਧ ਸਾਰੇ ਅਸੀਂ ਜਿੰਨੇ ਹਸਪੀਟਲ ਹੈ, ਸਾਰਿਆਂ 'ਚ ਡੇਂਗੂ ਵਾਰਡ ਬਣਾਏ ਹੈ ਸਪੈਸ਼ਲ। ਬਲੱਡ ਦਾ ਅਰੇਂਜਮੈਂਟ ਹੈਗਾ ਇੱਥੇ, ਜੇ ਨਹੀਂ ਹੈ ਤਾਂ ਡਿਸਟ੍ਰਿਕਟ ਹਸਪੀਟਲ ਸਾਡੇ ਕੋਲ ਜਲੰਧਰ ਹੈਗਾ। ਜੇ ਕੋਈ ਦਿੱਕਤ ਆਊ ਤਾਂ ਅਸੀਂ ਉਹਦੇ ਲਈ ਤਿਆਰ। ਗੌਰਮੈਂਟ ਇਸ ਨੂੰ ਪੂਰਾ ਕਰਨ 'ਤੇ ਲੱਗੀ ਹੋਈ ਹੈ। ਹਰ ਚੀਜ਼ ਨੂੰ ਟਾਈਮ ਲੱਗਦਾ ਹੈ, ਪੂਰਾ ਪ੍ਰੋਪਰ ਸਿਸਟਮ ਹੁੰਦਾ ਇਹਨੂੰ ਵੀ ਐਡ ਕਰਨੀ ਹੈ ਪਹਿਲਾਂ, ਉਹਨਾਂ ਇੰਨੇ ਦਿਨ ਐਪਲੀਕੇਸ਼ਨ ਲਈਦੇ ਨੇ, ਉਹ ਟਾਈਮ ਕੰਜ਼ਿਊਮਿੰਗ ਹੈ ਉਹ ਪ੍ਰੋਸੈਸ, ਪਰ ਹੋ ਰਿਹਾ ਇਹ।
ਸਰ ਸਰ ਇਸ ਵਕਤ ਮੇਜਰ ਪ੍ਰੋਬਲਮ ਜਿਹੜੀ ਆ, ਜਿਹੜੀ ਇਹ ਇਹ ਹਸਪੀਟਲ ਦੇ ਵਿੱਚ ਸਫਾਈ ਕਰਮਚਾਰੀਆਂ ਦੀ ਆ, ਉਹ ਜਿਹੜਾ ਠੇਕੇਦਾਰ ਆ ਜੀ, ਉਹਦੇ ਤੇ ਸ਼ਿਕੰਜਾ ਕੱਸੋ ਜੀ, ਕਿਉਂਕਿ ਉਹ ਕੋਈ ਕੰਮ ਨਹੀਂ ਕਰਦਾ।
ਉਹ ਉਹ ਡਾਕਟਰ ਸਾਹਿਬ, ਕਿਹੜੇ ਠੇਕੇਦਾਰ ਨੂੰ ਆਪਾਂ ਦਿੱਤਾ ਵੇ ਇਹ ਕੰਮ?
ਸਰ, ਇੱਕ ਵੈਂਡਰ ਜਿਹੜਾ ਹੈਗਾ, ਉਹਨੂੰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਤੇਰੀ ਰਿਸਪੌਂਸਿਬਿਲਟੀ ਇਹਨਾਂ ਨੂੰ ਟਾਈਮਲੀ ਤਨਖਾਹ ਦੇਣਾ, ਪਰ ਉਹ ਉਹਨੂੰ ਲੈਟਰ ਵੀ ਸ਼ੂਟ ਕੀਤੀ ਹੋਈ ਹੈ ਮੈਂ।
ਉਹਨੂੰ ਉਹਨੂੰ ਕਾਈਂਡਲੀ ਜੇ ਹਾਂ, ਉਹਨੂੰ ਮੇਰੇ ਕੋਲੇ ਭੇਜੋ, ਉੱਥੇ ਆਪਾਂ ਉਹਨੂੰ ਟੇਕ ਅਪ ਕਰਦੇ ਹਾਂ, ਜਲਦੀ ਕਰਵਾ ਲਈ ਜਾਊਗਾ। ਨਹੀਂ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ।
ਕੀ ਕਾਰਨ ਲੱਗਦਾ?
ਸਾਡੇ ਵੀ ਸਾਡੇ ਸਰਕਾਰੀ ਸੈਟਅਪ 'ਚ ਪੂਰੀ ਫੈਸਿਲਿਟੀ ਹੈ। ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਵੀ ਹੈ, ਸਾਡੇ ਕੋਲ ਲੈਬ ਪ੍ਰੋਪਰ ਵਰਕਿੰਗ ਹੈ, ਚੌਵੀ ਆਰ ਵਰਕਿੰਗ ਹੈ, ਕੋਈ ਦਿੱਕਤ ਨਹੀਂ। ਬਲੱਡ ਦੀ ਲੋੜ ਪੈਗੀ, ਉਹ ਵੀ ਦੇਵਾਂਗੇ। ਸੈਪਰੇਟ ਡੇਂਗੂ ਵਾਰਡ ਬਣੇ ਹੋਏ ਹੈ, ਤਾਂ ਮੈਂ ਨਹੀਂ ਸਮਝਦਾ ਵੀ ਸਾਡੇ ਕੋਲ ਕੋਈ ਕਮੀ ਹੈ ਪ੍ਰਾਈਵੇਟ ਨਾਲ। ਉਹ ਜਿਹੜੀਆਂ ਦਵਾਈਆਂ ਕਿਸੇ ਉਹ 'ਚ ਜਦੋਂ ਆਪਾਂ ਗੌਰਮੈਂਟ ਦਵਾਈ ਇਸ਼ੂ ਕਰਦੀ ਹੈ, ਉਹਦੀ ਟੈਸਟਿੰਗ ਹੁੰਦੀ ਹੈ। ਹਰ ਜਿਹੜੀ ਪੰਜਾਬ ਗੌਰਮੈਂਟ ਵੱਲੋਂ ਸਾਨੂੰ ਡਰੱਗਸ ਭੇਜੀਆਂ ਜਾਂਦੀਆਂ, ਉਹਦੀ ਪ੍ਰੋਪਰ ਟੈਸਟਿੰਗ ਹੁੰਦੀ ਹੈ ਲੈਬ। ਜੇ ਕੋਈ ਸਬ ਸਟੈਂਡਰਡ ਜਾਂ ਕੋਈ ਉਹਨਾਂ 'ਚ ਕਮੀ ਪਾਈ ਜਾਂਦੀ ਹੈ ਤਾਂ ਉਹ ਗੌਰਮੈਂਟ ਬੈਨ ਕਰ ਦਿੰਦੀ। ਹੁਣ ਜਿਸ ਤਰ੍ਹਾਂ ਕਿ ਐਮਪੀ ਮੱਧ ਪ੍ਰਦੇਸ਼ 'ਚੋਂ ਆਪਣਾ ਸੀਗਾ ਸਿਰਪ, ਕਫ ਸਿਰਪ, ਉਹਦੇ ਸਬ ਸਟੈਂਡਰਡ ਜਾਂ ਉਹਦੀ ਕੋਈ ਪ੍ਰੋਬਲਮ ਆਈ ਤਾਂ ਗੌਰਮੈਂਟ ਆਫ ਪੰਜਾਬ ਨੇ ਪਹਿਲਾਂ ਉਹਨੂੰ ਬੈਨ ਕੀਤਾ ਵੀ ਉਹ ਨਹੀਂ ਯੂਜ਼ ਕਰਨੀ।
ਸਰ, ਜੱਚਾ ਬੱਚਾ ਹਸਪੀਟਲ ਹੈ ਜੀ।
ਹਾਂਜੀ।
ਕਰੋੜਾਂ ਰੁਪਈਆ ਲਾ ਕੇ ਗਵਰਨਮੈਂਟ ਨੇ ਹਸਪੀਟਲ ਬਣਾਇਆ, ਲੇਕਿਨ ਇੱਥੇ ਗਾਇਨੀ ਡਾਕਟਰ ਹੀ ਨਹੀਂ ਜੀ।
ਹੂੰ ਨਹੀਂ, ਆ ਗਿਆ ਹੁਣ, ਮੈਨੂੰ ਦੱਸਿਆ ਡਾਕਟਰ ਸਾਹਿਬ ਨੇ, ਰੀਸੈਂਟਲੀ ਜੁਆਇਨ ਕੀਤਾ ਗਾਇਨੋਕੋਲੋਜਿਸਟ ਨੇ ਔਰ ਆਉਣ ਵਾਲੇ
ਜੀ।
ਜਿਹੜੀ ਜਿਹੜੀਆਂ ਬਾਕੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਸਟਾਫ ਦੀਆਂ, ਉਹਨਾਂ ਨੂੰ ਕਦੋਂ ਤੱਕ ਹੱਲ ਕੀਤਾ ਜਾਵੇਗਾ?
ਦਿਨਾਂ 'ਚ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਗੌਰਮੈਂਟ ਲੱਗੀ ਹੈ। ਨੈਕਸਟ ਮੰਥ 'ਚ ਉਹਨਾਂ ਨੇ ਕਿਹਾ ਵੀ ਨਵੰਬਰ 'ਚ ਅਸੀਂ ਚਾਰ ਪੰਜ ਸੌ ਸਟਾਫ ਨਰਸਾਂ ਦੇਵਾਂਗੇ। ਉਹਦੇ 'ਚ ਇਹ ਵੀ ਪਹਿਲਾਂ ਉਹ ਡੀ ਐਚ 'ਚ ਕੰਪਲੀਟ ਹੋਣਗੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਕਿਉਂਕਿ ਉਹ ਸੈਕੰਡਰੀ ਰੈਫਰਲ ਸੈਂਟਰ ਹੈ ਸਾਡੇ ਸਾਰੇ। ਉਸ ਤੋਂ ਜੇ ਇਸ ਲੋਟ 'ਚ ਕੁਝ ਬਚ ਗਿਆ, ਫਿਰ ਐਸ ਡੀ ਐਚ ਆਉਣਗੇ ਜਾਂ ਨੈਕਸਟ ਉਦੋਂ ਨੈਕਸਟ ਮੰਥ ਇਨ ਦਸੰਬਰ ਔਰ ਜਨਵਰੀ ਫਿਰ ਪੰਜ ਸੌ ਦੀ ਹੋਰ ਹੋਣੀ ਹੈ, ਉਹਦੇ 'ਚੋਂ ਆਪਣੇ ਕੋਲ ਐਸ ਡੀ ਐਚ।
ਮੇਰਾ ਲਾਸਟ ਕੁਐਸਚਨ ਆ, ਡੇਂਗੂ ਤੋਂ ਬਚਣ ਵਾਸਤੇ ਕੀ
ਦੇਖੋ, ਡੇਂਗੂ ਤੋਂ ਬਚਣ ਲਈ ਤਾਂ ਅਵੇਅਰਨੈਸ ਸਭ ਤੋਂ ਜ਼ਰੂਰੀ ਹੈ। ਆਪਾਂ ਨੂੰ ਲੋਕਾਂ ਨੂੰ ਅਸੀਂ ਫਰਾਈਡੇ ਡਰਾਈ ਡੇ ਐਕਟੀਵਿਟੀਜ਼ ਵੀ ਕਰਦੇ ਹਾਂ, ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਵੀ ਇੱਕ ਤਾਂ ਤੁਹਾਡੇ ਆਲੇ ਦੁਆਲੇ ਪਾਣੀ ਨਾ ਖੜ੍ਹਾ ਹੋਵੇ, ਦੂਜਾ ਜੇ ਜੇ ਕਿਤੇ ਪਾਣੀ ਯੂਜ਼ ਨਾ, ਆਪਣੇ ਕੂਲਰਾਂ 'ਚ, ਫਰਿੱਜ ਦੇ ਪਿੱਛੇ ਟਰੇ ਹੁੰਦੀ ਹੈ, ਕੋਈ ਟੁੱਟੇ ਟਾਇਰ, ਬੇਕਾਰ ਟਾਇਰ ਆ ਉਹਨਾਂ 'ਚ, ਉਹਨਾਂ 'ਚੋਂ ਪਾਣੀ ਨਾ ਖੜ੍ਹਨ ਦਿਓ, ਉਹਨੂੰ ਡਰਾਈ ਕਰੋ, ਠੀਕ ਹੈ। ਗਮਲਿਆਂ 'ਚ ਆਪਾਂ ਪਾਣੀ ਦਿੰਦੇ ਹਾਂ, ਉਹਨੂੰ ਚੇਂਜ ਕਰੋ ਪਾਣੀ ਨੂੰ, ਸਟੈਗਨੈਂਟ ਵਾਟਰ ਨਹੀਂ ਹੋਣਾ ਚਾਹੀਦਾ। ਔਰ ਕੱਪੜੇ ਆ ਜਿਹੜੇ, ਫੁੱਲ ਸਲੀਵ ਸ਼ਰਟਸ ਪਾਓ, ਸੌਕਸ ਪਾਓ, ਜਿਹੜੀਆਂ ਆਪਣੀਆਂ ਰਿਪੈਲੈਂਟ ਕਰੀਮਸ ਹੈ ਓਡੋਮਾਸ ਟਾਈਪ, ਉਹ ਲਗਾਉਣ। ਇਸ ਤਰ੍ਹਾਂ ਹੀ ਬਚਿਆ ਜਾ ਸਕਦਾ ਹੈ।
Thank you. Camera person ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।